ਪ੍ਰਤਾਪ ਸਿੰਘ ਬਾਜਵਾ ਜੀ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਜੀ ਜਿੰਦਾਬਾਦ,
ਕਾਂਗਰਸ ਪਾਰਟੀ।
ਜਿੰਦਾਬਾਦ।
ਹੋ ਸਕਦਾ ਗੁੰਮਰਾਹ ਕਰਦੇ ਹੋਣ, ਜਿਹੜੇ ਦੂਜੀਆਂ ਪਾਰਟੀਆਂ ਨਾਲ ਕਿਸੇ ਨਾਲ ਰਲੇ ਵੀ ਹੋ ਸਕਦੇ ਨੇ। ਮੈਂ ਤਾਂ ਇਹੀ ਕਹਾਂਗਾ ਕਿ ਜਿਹੜੇ ਸਾਡੀ ਜਿੱਤੀ ਹੋਈ ਸੀਟ ਨੂੰ ਹਰਾਉਣ ਵਾਲੇ ਪਾਸੇ ਮਤਲਬ ਉਹ ਖੜ ਰਹੇ ਨੇ। ਇਸ ਕਰਕੇ ਇਹ ਮੈਂ ਆਪਣੇ ਦਿਲ ਦੀਆਂ ਭਾਵਨਾਵਾਂ ਜਿਹੜੀਆਂ ਮੇਰੇ ਤੇ ਮੈਂ ਤੁਹਾਨੂੰ ਦੱਸਤੀਆਂ ਨੇ, ਸਾਡੇ ਸਾਰੇ ਲੀਡਰ ਸਾਹਿਬਾਨਾਂ ਨੇ ਦੱਸ ਦਿੱਤੀਆਂ ਨੇ। ਹੋਰ ਵੀ ਬਹੁਤ ਸਾਰੇ ਵਰਕਰ, ਜੇ ਕੱਲ੍ਹ ਨੂੰ ਕੋਈ ਮੀਟਿੰਗ ਰੱਖੀਏ, ਇਕੱਠ ਰੱਖੀਏ, ਬਹੁਤ ਵੱਡਾ ਇਕੱਠ ਹੋ ਸਕਦਾ, ਪਰ ਜਿੰਨਾ ਅਸੀਂ ਜ਼ਿਆਦਾ ਕੋਈ ਕਰਾਂਗੇ ਸਾਡੀ ਪਾਰਟੀ ਦਾ ਨੁਕਸਾਨ ਹੋਵੇਗਾ। ਅਸੀਂ ਕਾਂਗਰਸ ਪਾਰਟੀ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਵਾਰ-ਵਾਰ ਇੱਕੋ ਹੀ ਗੱਲ ਹੈ ਕਿ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਟਿਕਟ ਦਿੱਤੀ ਜਾਵੇ। ਜੇ ਕੋਈ ਮਜਬੂਰੀ ਹੈ ਤਾਂ ਕਿਸੇ ਟਕਸਾਲੀ ਨੂੰ ਦਿੱਤੀ ਜਾਵੇ, ਤਾਂ ਕਿ ਅਸੀਂ ਸਾਰੇ ਜਣੇ ਇਸ ਜਿਹੜੀ ਕਾਂਗਰਸ ਪਾਰਟੀ ਦਾ ਮਾੜਾ ਟਾਈਮ ਹੈ, ਇਸ ਟਾਈਮ ਦੇ ਉੱਤੇ ਤਕੜੇ ਹੋ ਕੇ ਅਸੀਂ ਆਪਣਾ ਜਿਹੜਾ ਕੈਂਡੀਡੇਟ ਨੂੰ ਜਿਤਾ ਸਕੀਏ। ਤੁਹਾਡਾ ਸਾਰਿਆਂ ਦਾ, ਕੰਬੋਜ ਸਾਹਿਬ ਵੱਲੋਂ ਵੀ, ਕਾਂਗਰਸ ਪਾਰਟੀ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ।
ਕਹਿੰਦੇ ਆ ਵੀ ਮਤਲਬ ਜਿਹੜੇ ਲੋਕਾਂ ਦੀਆਂ ਗੱਲਾਂ ਸੁਣਦੇ ਹਾਂ ਜਾਂ ਅਫਵਾਹਾਂ ਕਹਿ ਸਕਦੇ ਹਾਂ, ਉਹ 'ਚ ਗਾਂਧੀ ਦਾ ਨਾਮ ਹੈ, ਪਰ ਜੇ ਸਾਡੀ ਹਾਈ ਕਮਾਂਡ ਗਾਂਧੀ ਜੀ ਨੂੰ ਟਿਕਟ ਦਿੰਦੀ ਹੈ ਤਾਂ ਪਾਰਟੀ ਨੂੰ ਇਹਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ।
ਚਰਚਾ ਇਹ ਹੈ ਵੀ ਜਿਹੜਾ ਗਾਂਧੀ ਹੈ, ਮਹਾਰਾਣੀ ਪ੍ਰਨੀਤ ਕੌਰ ਨੂੰ ਟੱਕਰ ਦੇ ਸਕਦੇ ਨੇ, ਇਸ ਕਰਕੇ ਜਿਹੜੀ ਚਰਚਾ ਜ਼ਿਆਦਾ ਹੈਗੀ ਹੈ।
ਗਾਂਧੀ ਜੀ ਮਹਾਰਾਣੀ ਪ੍ਰਨੀਤ ਕੌਰ ਨੂੰ ਟੱਕਰ ਨਹੀਂ ਦੇ- ਦੇ ਸਕਦੇ। ਜੇ ਮਹਾਰਾਣੀ ਪ੍ਰਨੀਤ ਕੌਰ ਨੂੰ ਟੱਕਰ ਦੇ ਸਕਦੇ ਤਾਂ ਸਰਦਾਰ ਹਰਦਿਆਲ ਸਿੰਘ ਕੰਬੋਜ ਹੀ ਟੱਕਰ ਦੇ ਸਕਦੇ ਹਨ।
ਬੋਲਬਾਲਾ ਕਿਸ ਤਰ੍ਹਾਂ ਵਰਕਰਾਂ ਦਾ ਇੱਥੇ ਇਲਾਕੇ ਦੇ ਵਿੱਚ?
ਸਾਡੇ ਜੀ ਸ਼ਹਿਰ ਦੇ ਵਸਨੀਕ ਹਾਂ, ਜਿਹੜੀ ਸ਼ਹਿਰ ਦੇ ਵਿੱਚ ਇਸ ਟਾਈਮ ਹਵਾ ਹੈ, ਸਾਡੇ ਹਰਦਿਆਲ ਸਿੰਘ ਕੰਬੋਜ ਨੇ ਇੱਕ ਮੀਟ- ਮੀਟਿੰਗ ਰੱਖੀ ਸ਼ਹਿਰ ਦੇ ਵਿੱਚ। ਉਸ ਦਿਨ ਘੱਟੋ ਘੱਟ ਢਾਈ ਤਿੰਨ ਸੌ ਸਾਡਾ ਵਰਕਰ ਇਕੱਠਾ ਹੋਇਆ। ਅੱਜ ਤੱਕ ਦੋ ਸਾਲ ਦੇ ਵਿੱਚ ਢਾਈ ਤਿੰਨ ਸੌ ਵਰਕਰ ਇਹ ਸਿਰਫ ਹਰਦਿਆਲ ਦੇ ਛੋਟੇ ਜਿਹੇ ਮੈਸੇਜ ਲੱਗਣ ਦੇ ਪ੍ਰਧਾਨ ਜੀ ਆ ਰਹੇ ਨੇ, ਇਸ ਕਰਕੇ ਇਕੱਠਾ ਹੋਇਆ, ਨਹੀਂ ਅਦਰਵਾਈਜ਼ ਇੰਨਾ ਕਦੇ ਢਾਈ ਸੌ ਬੰਦਾ ਕਦੇ ਇਕੱਠਾ ਨਹੀਂ ਹੋਇਆ।
ਗਾਂਧੀ ਨੂੰ ਟਿਕਟ ਮਿਲਦੇ ਵਿਰੋਧ ਹੋਊਗਾ ਤੁਹਾਡੇ ਵੱਲੋਂ?
ਅਸੀਂ ਨਹੀਂ ਵਿਰੋਧ ਕਰਦੇ, ਅਸੀਂ ਤਾਂ ਕਾਂਗਰਸ ਦੇ ਕਾਂਗਰਸੀ ਰਹਿਣਾ, ਪਰ ਜਿਹੜੇ ਬਾਕੀ ਦੂਜੇ ਲੋਕ ਮਾਯੂਸ ਹੋ ਕੇ ਉਹ ਇਸ ਗੱਲ ਦਾ ਵਿਰੋਧ ਜ਼ਰੂਰ ਕਰਨਗੇ।
ਚੱਲ ਰਿਹਾ ਲੋਕ ਸਭਾ ਆਪਣੇ ਹਲਕਾ ਪਟਿਆਲੇ ਦੀ, ਇਹ ਸਾਰੇ ਵਰਕਰਾਂ ਦੀ ਜਿਹੜੀ ਇੱਛਾ ਹੈ ਵੀ ਟਕਸਾਲੀ ਕਾਂਗਰਸੀ ਜਿਹੜਾ ਹੈ, ਉਹਨੂੰ ਟਿਕਟ ਦਿੱਤੀ ਜਾਵੇ।
ਸਾਡੀ ਜਿਵੇਂ ਮਾ ਪਰਮਿੰਦਰ ਦਾ ਨਾਮ ਵੀ ਚੱਲ ਰਿਹਾ ਹੈ, ਅ, ਵਰਿੰਦਰ ਦਾ ਵੀ, ਜਿਹੜਾ ਸੰਗਰੂਰ ਵਾਲਾ ਜਿਹੜਾ ਕੀ ਨਾਮ ਉਹਦਾ, ਵਿਜੇਂਦਰ ਸਿੰਘ ਦਾ ਨਾਮ ਚੱਲ ਰਿਹਾ ਹੈ।
ਵਿਜੇਂਦਰ।
ਬਿਲਕੁਲ ਜੀ ਬਿਲਕੁਲ। ਜਿਹੜੀ ਗੱਲ ਇਸ ਤਰ੍ਹਾਂ ਨਾ ਵੀ ਇਹ ਵੀ ਡਾਕਟਰ ਧਰਮਵੀਰ ਗਾਂਧੀ ਹੁਣ ਆਏ ਨੇ, ਅਸੀਂ welcome ਕਰਨੇ ਆ ਉਹਨਾਂ ਦਾ ਪਾਰਟੀ ਦੇ ਵਿੱਚ, ਬੜੇ ਸਤਿਕਾਰਯੋਗ ਨੇ, ਪਰ ਅਸੀਂ ਚਾਹੁੰਦੇ ਵੀ ਜਿਹੜੇ ਨਵਾਂ ਪਾਰਟੀ ਦੇ ਵਿੱਚੋਂ ਆ ਗਿਆ, ਇੱਕਦਮ ਉਹਨਾਂ ਨੂੰ ਥੋੜ੍ਹਾ ਟਾਈਮ ਚਾਹੀਦਾ ਕੰਮ ਕਰੇ, ਉਹਦਾ ਲੋਕ ਦੇਖਣ ਉਹਨੂੰ, ਕਿਉਂ ਕਾਂਗਰਸ ਪਾਰਟੀ ਦੇ ਵਿੱਚ ਪਹਿਲੀ ਵਾਰ ਜੁਆਇਨ ਕੀਤੇ ਨੇ। ਫਿਰ ਜਿਹੜੇ ਹੋਰ ਭਾਵੇਂ ਕਿਸੇ ਕਿਸੇ ਨੂੰ ਮਿਲ ਜੇ, ਜੇ ਅਸੀਂ ਤਾਂ ਚਾਹੁੰਦੇ ਹਰਦਿਆਲ ਸਿੰਘ ਨੂੰ ਮਿਲੇ, ਪਰ ਜੇ ਕੋਈ ਕਿਸੇ ਮਜਬੂਰੀ ਹੈ ਉਹਨਾਂ ਦੀ ਹਾਈ ਕਮਾਂਡ ਦੀ, ਕਿਸੇ ਹੋਰ ਟਕਸਾਲੀ ਕਾਂਗਰਸੀ ਨੂੰ ਦੇ ਦੇ।
ਮਤਲਬ ਗਾਂਧੀ ਦਾ ਵਿਰੋਧ ਹੈ ਪੂਰਾ ਪੂਰਾ?
ਵਿਰੋਧ ਅਸੀਂ ਕਿਸੇ ਦਾ ਨਹੀਂ ਕਰਦੇ, ਅਸੀਂ ਕਾਂਗਰਸੀ ਹਾਂ। ਉਹ ਤਾਂ ਫਿਰ ਜਦੋਂ ਅਸੀਂ ਕਾਂਗਰਸੀ ਜਦੋਂ ਆਖੀਰ ਦੇ ਵਿੱਚ
ਅਸਾਂ ਕਹਿੰਦੇ ਵੀ ਗਾਂਧੀ ਨੂੰ ਟਿਕਟ ਨਹੀਂ ਮਿਲੀ ਤੇ ਟਕਸਾਲੀ ਨੂੰ ਮਿਲਣੀ ਚਾਹੀਦੀ, ਇਹਦਾ ਵਿਰੋਧ ਹੀ
ਗੱਲ ਗੱਲ ਇਸ ਤਰ੍ਹਾਂ ਜੀ, ਜਿਹੜੀ ਇੱਛਾ ਜਿਹੜੀ ਹੈ ਲੋਕਾਂ ਦੀ ਇੱਛਾ, ਜਿਹੜੇ ਲੋਕਾਂ ਦੇ ਹਰਮਨ ਪਿਆਰੇ ਨੇਤਾ ਨੇ, ਉਹ ਸਰਦਾਰ ਹਰਦਿਆਲ ਸਿੰਘ ਹੋ ਗਿਆ ਜਾਂ ਵਿਜੇਂਦਰ ਸਿੰਗਲਾ ਜੀ ਨੇ ਜਾਂ ਵਿੱਚ ਆਪਣਾ ਹੈਰੀਮਾਨ ਸਾਹਿਬ ਨੇ, ਇਹ ਪੰਜ ਚਾਰ ਲੀਡਰਾਂ ਨੇ ਉਹਨੇ ਅਪਲਾਈ ਕੀਤਾ ਕਿ ਲੋਕਾਂ ਦੇ ਜਿਹੜੇ ਜਿਹੜੇ ਵਿਚਰੇ ਹੋਏ ਨੇ, ਲੋਕਾਂ ਦੇ ਕੰਮ ਕੀਤੇ ਹੋਏ ਨੇ, ਇਹ ਲੋਕ ਅਸੀਂ ਅਸੀਂ ਵਿਚਰੇ ਹੀ ਨਹੀਂ ਇਹਨਾਂ ਨਾਲ।
ਜੇ ਹਾਈ ਕਮਾਂਡ ਅਨਾਉਂਸ ਕਰ
ਜਿਹੜੇ ਵਰਕਰ ਹੈ ਉਹ
ਪਿੰਡਾਂ ਦੇ ਵਿੱਚ ਹਰਦਿਆਲ ਸਿੰਘ ਜੀ ਨੇ ਇੱਕ ਦਿਨ ਹੀ ਮੀਟਿੰਗ ਕੀਤੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਉਦੋਂ ਵੀ ਪਿੰਡਾਂ ਦੇ ਵਿੱਚ ਕੀ ਰੁਝਾਨ ਨੇ। ਕਾਂਗਰਸ ਪਾਰਟੀ ਦੇ ਨਾਲ ਖੜ੍ਹੇ ਨੇ ਲੋਕ ਪਿੰਡਾਂ ਦੇ। ਪਿੰਡਾਂ ਦੇ ਲੋਕ ਇਹ ਚਾਹੁੰਦੇ ਨੇ ਕਿ ਕਿਸੇ ਟਕਸਾਲੀ ਕਾਂਗਰਸੀ ਨੂੰ, ਜਿਵੇਂ ਕਿ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ, ਪੁਰਾਣੇ ਟਕਸਾਲੀ ਕਾਂਗਰਸੀ ਨੇ, ਸ਼ੁਤਰਾਣੇ ਹਲਕੇ ਦੀ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ। ਡੇਰਾਬੱਸੀ ਤੋਂ ਲੈ ਕੇ ਸ਼ਤਰਾਣੇ ਤੱਕ ਹਰ ਇੱਕ ਬੰਦੇ ਬੰਦੇ ਦੇ ਉਹ ਵਾਕਫ ਨੇ। ਉਹਦੇ ਪੱਤਰਕਾਰ ਸਾਹਿਬ ਤੁਹਾਨੂੰ ਵੀ ਬਾਏ ਨੇਮ ਸਾਰਿਆਂ ਨੂੰ ਜਾਣਦੇ ਨੇ।
ਚੇਅਰਮੈਨ ਸਾਹਿਬ, ਇਸ ਤਰ੍ਹਾਂ
ਅਜੇ ਟਿਕਟ ਅਨਾਉਂਸ ਨਹੀਂ ਹੋਈ, ਜਿਵੇਂ ਪਹਿਲਾਂ ਸਾਰੇ ਬੁਲਾਰਿਆਂ ਨੇ ਬੋਲਿਆ ਕਿ ਟਿਕਟ ਕੋਈ ਅਨਾਉਂਸ ਨਹੀਂ ਹੋਈ, ਪਰ ਜਿਹੜੀਆਂ ਦੰਦ ਕਥਾ ਨੇ ਉਹਦੇ ਵਿੱਚ ਕੋਈ ਸੱਚਾਈ ਵੀ ਹੈ ਕਿ ਨਹੀਂ ਹੈ, ਸਾਨੂੰ ਨਹੀਂ ਪਤਾ ਇਸ ਗੱਲ ਦਾ ਕਿਸੇ ਦਾ। ਅਸੀਂ ਤਾਂ ਆਪਣੀਆਂ ਜਿਹੜੀਆਂ ਵਰਕਰਾਂ ਦੀਆਂ ਭਾਵਨਾਵਾਂ ਨੇ ਉਹ ਦੱਸੀਆਂ ਨੇ ਕਿ ਜੇ ਕਾਂਗਰਸ ਪਾਰਟੀ ਜਿਹੜੇ ਪੁਰਾਣੇ ਵਰਕਰ ਨੇ ਉਹਨਾਂ ਨੂੰ ਟਿਕਟ ਦਿੰਦੀ ਹੈ ਤਾਂ ਕਾਂਗਰਸ ਪਾਰਟੀ ਸ਼ੁਤਰਾਣੇ ਹਲਕੇ ਚੋਂ ਹੰਡਰਡ ਵਨ ਪਰਸੈਂਟ ਸਾਰੇ ਵਰਕਰਾਂ ਦੇ ਸਹਿਯੋਗ ਨਾਲ ਮੈਂ ਕਹਿ ਸਕਦਾ ਕਿ ਇੱਥੋਂ ਜਿੱਤ ਜਿੱਤ ਪ੍ਰਾਪਤ ਕਰੇਗੀ। ਜੇ ਡਾਕਟਰ ਗਾਂਧੀ ਨੂੰ ਟਿਕਟ ਦਿੰਦੀ, ਟਿਕਟ ਤਾਂ ਅਸੀਂ ਦੇਣੀ ਨਹੀਂ, ਟਿਕਟ ਤਾਂ ਹਾਈ ਕਮਾਂਡ ਨੇ ਦੇਣੀ ਹੈ। ਜੇ ਹਾਈ ਕਮਾਂਡ ਡਾਕਟਰ ਗਾਂਧੀ ਨੂੰ ਟਿਕਟ ਦਿੰਦਾ ਹੈ, ਉਹਨਾਂ ਨੂੰ ਜਦੋਂ ਇਲੈਕਸ਼ਨ ਤੋਂ ਬਾਅਦ ਆਪੇ ਹਲਕੇ ਸ਼ੁਤਰਾਣੇ ਦੀਆਂ ਜਿਹੜੀਆਂ ਜਦੋਂ ਕਾਊਂਟਿੰਗ ਹੋਣੀ ਪਤਾ ਲੱਗ ਜਾਣਾ ਜੀ।
ਨੁਕਸਾਨ ਹੋਣਾ ਕਾਂਗਰਸ ਦਾ।
ਹੰਡਰਡ ਵਨ ਪਰਸੈਂਟ ਜੀ।
ਇੱਧਰ ਸ਼ੇਰ ਇੱਧਰ।
ਪ੍ਰਧਾਨ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ
ਮੀਟਿੰਗ ਦਾ ਏਜੰਡਾ ਸੀ ਆਪਣਾ, ਕੀ ਏਜੰਡਾ ਸੀ?
ਅੱਜ ਦੀ ਜੋ ਮੀਟਿੰਗ, ਉਸ ਦਾ ਏਜੰਡਾ ਜੋ ਇਲੈਕਸ਼ਨਾਂ ਆ ਰਹੀਆਂ, ਇਹਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਜੋ ਸਾਡੇ ਪਟਿਆਲਾ ਹਲਕੇ ਦੀ ਟਿਕਟ ਦੀ ਚਰਚਾ ਹੋ ਰਹੀ ਆ, ਉਹਦੇ ਬਾਰੇ ਸਾਡੀ ਮੀਟਿੰਗ ਹੋਈ ਆ। ਸੋ ਉਹ ਸਾਰਿਆਂ ਨੇ ਆਪੋ ਆਪਣੇ ਵਿਚਾਰ ਤੁਹਾਨੂੰ ਦੱਸੇ ਆ, ਤੁਸੀਂ ਨੋਟ ਵੀ ਕੀਤੇ ਆ। ਅਸੀਂ ਇਸ ਕੰਮ ਦੇ ਵਿੱਚ ਇਕੱਠੇ ਹੋਏ ਆ।
ਕੀ ਏਜੰਡਾ ਕੀ ਰੱਖਿਆ ਗਿਆ, ਕੀ ਮੰਗ ਗਈ ਤੁਹਾਡੀ?
ਏਜੰਡਾ ਸਾਡਾ ਇਹ ਸੀਗਾ ਵੀ ਕੋਈ ਟਕਸਾਲੀ ਕਾਂਗਰਸੀ ਜਿਹੜਾ ਹੈ ਉਹਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਸਾਡਾ ਹਲਕਾ ਹਰਿਆਣੇ ਦੇ ਨਾਲ ਲੱਗਦਾ ਹੈ ਔਰ ਉਸ ਟਕਸਾਲੀ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਇੱਥੇ ਵਿਚਰਿਆ ਹੋਵੇ। ਹੋਰ ਵੀ ਸਾਡੇ ਕਈ ਸੱਜਣ ਟਿਕਟ ਦੇ ਚਾਹਵਾਨ ਆ, ਪਰ ਚਾਰ ਪੰਜ ਕੈਂਡੀਡੇਟਾਂ ਦੇ ਵਿੱਚੋਂ ਮੈਂ ਫਖਰ ਨਾਲ ਕਹਿ ਸਕਦਾ ਕਿ ਸਰਦਾਰ ਹਰਦਿਆਲ ਸਿੰਘ ਜੀ ਪਹਿਲੇ ਨੰਬਰ 'ਤੇ ਆ। ਉਹਨਾਂ ਦੀ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਦੇਣ ਆ, ਉਹਨਾਂ ਦੀ ਬੜੀ ਵੱਡੀ ਸੇਵਾ ਹੈ, ਕਿਉਂਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਪਟਿਆਲੇ ਜ਼ਿਲ੍ਹੇ ਦੇ ਵਿੱਚ ਚਲਾਇਆ ਔਰ ਉਹ ਵੀਹ ਸਾਲ ਪ੍ਰਧਾਨ ਵੀ ਰਹੇ। ਜਦੋਂ ਪਹਿਲੀ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਸੀ, ਕੈਪਟਨ ਅਮਰਿੰਦਰ ਸਿੰਘ ਜੀ ਸੀ ਐਮ ਬਣੇ ਸੀ, ਉਦੋਂ ਉਹਨਾਂ ਨੂੰ ਸਾਡੇ ਹਲਕੇ ਸ਼ੁਤਰਾਣੇ ਦੀ ਕਮਾਂਡ ਸੰਭਾਲੀ ਗਈ ਸੀ ਅਤੇ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤੇ ਆ। ਸੋ ਸਾਡੇ ਵੱਲੋਂ, ਸਾਰਿਆਂ ਵੱਲੋਂ, ਮੇਰੇ ਇਕੱਲੇ ਵੱਲੋਂ ਨਹੀਂ, ਜਿੰਨੇ ਸਾਡੇ ਵਰਕਰ ਇਕੱਠੇ ਹੋਏ ਆ, ਤੁਸੀਂ ਉਹਨਾਂ ਦੀਆਂ ਭਾਵਨਾਵਾਂ ਸੁਣੀਆਂ ਹੈ ਔਰ ਸਾਡੇ ਜੋ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾਂ ਵਰਕਰਾਂ ਵੱਲੋਂ ਹਰ ਦੇ ਮੂੰਹ 'ਤੇ ਸਰਦਾਰ ਹਰਦਿਆਲ ਸਿੰਘ ਨੂੰ ਟਿਕਟ ਮਿਲੇ ਚੜ੍ਹਿਆ ਹੋਇਆ ਹੈ ਕਿ ਉਹ ਸੀਟ ਕੱਢਣਗੇ, ਵਰਨਾ ਹੋਰ ਕੋਈ ਸੀਟ ਨਹੀਂ ਕੱਢ ਸਕਦਾ।
ਚਰਚਾ ਧਰਮਵੀਰ ਗਾਂਧੀ ਦੀ ਚੱਲ ਰਹੀ ਹੈ, ਇਹਦੇ ਬਾਰੇ ਕੀ ਹੋ ਜਾਂਦਾ?
ਹਾਂ, ਗਾਂਧੀ ਜੀ ਸਤਿਕਾਰ ਕਰਦਾ ਮੈਂ ਉਹਨਾਂ ਦਾ, ਡਾਕਟਰ ਆ, ਮੈਂ ਅੱਗੇ ਵੀ ਬੋਲਿਆ ਸੀ, ਪਰ ਉਹ ਦੋ ਚਾਰ ਦਿਨ ਤੋਂ ਉਹਨਾਂ ਨੇ ਨਵੀਂ ਪਾਰਟੀ ਜੁਆਇਨ ਕੀਤੀ ਆ। ਮੈਂ ਉਹਨਾਂ ਦੀ ਕੋਈ ਮਾੜੀ ਨਹੀਂ ਕਰ ਸਕਦਾ, ਸਤਿਕਾਰਯੋਗ ਆ, ਹਾਰਟ ਦੇ ਮਰੀਜ਼ ਆ, ਅ, ਮਰੀਜ਼ਾਂ ਦੇ ਉਹ ਡਾਕਟਰ ਆ, ਪਰ ਉਹਨਾਂ ਦੀ ਪਾਰਟੀ ਦੇ ਵਿੱਚ ਕੋਈ ਇੰਨੀ ਲੰਮੀ ਸੇਵਾ ਨਹੀਂ, ਕਿਉਂ ਨਵੇਂ ਆਏ ਆ ਉਹ। ਇਸ ਕਰਕੇ ਪਟਿਆਲਾ ਕਾਂਸਟੀਚੁਐਂਸੀ 'ਤੇ ਬਹੁਤ ਜ਼ੋਰ ਨਾਲ ਇਲੈਕਸ਼ਨ ਹੋਣੀ ਆ, ਮੁਕਾਬਲਾ ਹੋਣਾ ਹੈ। ਉਹਨਾਂ ਦੇ ਵਿੱਚ ਗਾਂਧੀ ਜੀ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਕਾਂਗਰਸੀ ਪਾਰਟੀ ਜਿਹੜੀ ਕਿਤੇ ਪਿੱਛੇ ਨਾ ਚਲੀ ਜਾਵੇ। ਦੁਬਾਰਾ ਫਿਰ ਮੈਂ ਉਹ ਨਾਂ ਸਰਦਾਰ ਹਰਦਿਆਲ ਸਿੰਘ ਜੀ ਦਾ ਰਿਪੀਟ ਕਰੂੰਗਾ ਕਿ ਚਾਰ ਪੰਜ ਬੰਦੇ ਜਿਹੜੇ ਟਿਕਟਵਾਨ ਕੈਂਡੀਡੇਟ ਹੈਗੇ ਆ, ਉਹਨਾਂ ਦੇ ਵਿੱਚੋਂ ਸਰਦਾਰ ਹਰਦਿਆਲ ਸਿੰਘ ਜੀ ਪ੍ਰਮੁੱਖ ਹਨ, ਉਹ ਹੀ ਸੀਟ ਕੱਢ ਸਕਦੇ ਆ।
Audio Jungle.